ਹੈਲੋ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਸਮਝਾਂਗੇ ਆਰਮੀ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਵੱਲੋਂ ਜਿਹੜਾ ਆਨਲਾਈਨ ਸਕਰੀਨਿੰਗ ਟੈਸਟ ਲਿਆ ਜਾਣਾ ਹੈ, ਇਸ ਦਾ ਤੁਸੀਂ ਆਨਲਾਈਨ ਫਾਰਮ ਕਿਵੇਂ ਫਿਲ ਕਰ ਸਕਦੇ ਹੋ। ਆਰਮੀ ਪਬਲਿਕ ਸਕੂਲ ਦੇ ਵਿੱਚ ਟੀਚਰ ਬਣਨ ਦੇ ਲਈ ਤੁਹਾਨੂੰ ਇੱਕ ਟੈਸਟ ਪਾਸ ਕਰਨਾ ਪੈਂਦਾ ਹੈ, ਜਿਹਦੇ ਫਾਰਮ ਆਲਰੇਡੀ ਇਹਨਾਂ ਵੱਲੋਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਲਾਈਵ ਕੀਤੇ ਜਾ ਚੁੱਕੇ ਨੇ। ਵੈਸੇ ਤਾਂ ਲਗਭਗ ਹਫਤਾ ਹੋ ਚੱਲਿਆ ਇਸ ਪੋਰਟਲ ਨੂੰ ਓਪਨ ਹੋਏ, ਬਟ ਕੁਝ ਸਾਥੀਆਂ ਨੇ ਕਿਹਾ ਕਿ ਪਲੀਜ਼ ਇਸ ਤੇ ਇੱਕ ਵੀਡੀਓ ਬਣਾ ਦਿੱਤੀ ਜਾਵੇ ਤਾਂ ਜੋ ਉਸ ਵਿੱਚ ਪਤਾ ਲੱਗ ਸਕੇ ਕਿ ਸਟੈਪ ਬਾਈ ਸਟੈਪ ਤੁਸੀਂ ਇਹਦਾ ਜਿਹੜਾ ਆਨਲਾਈਨ ਫਾਰਮ ਹੈਗਾ ਜੀ, ਤੁਸੀਂ ਉਹ ਫਿਲ ਕਰਨਾ ਕਿਵੇਂ ਹੈ। ਸਭ ਤੋਂ ਪਹਿਲਾਂ ਤੁਸੀਂ ਜਾਇਓ ਗੂਗਲ ਤੇ। ਗੂਗਲ ਤੇ ਤੁਸੀਂ ਸਰਚ ਕਰਨਾ ਹੈ AWES registration. ਪਹਿਲੀ ਵੈਬਸਾਈਟ ਤੁਹਾਨੂੰ ਵਿਖ ਰਹੀ ਹੈ, ਇਹਦੇ ਤੇ ਤੁਸੀਂ ਕਰ ਦਿਓ ਕਲਿੱਕ। ਜਦੋਂ ਤੁਸੀਂ ਇੱਥੇ ਕਲਿੱਕ ਕੀਤਾ, ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਣਾ ਆ। ਥੱਲੇ ਸਕਰੋਲ ਕਰਿਓ, ਇੱਥੇ ਆ ਜਾਏਗਾ ਰਜਿਸਟ੍ਰੇਸ਼ਨ ਸਟਾਰਟਡ, ਕਿ 10 ਸਤੰਬਰ ਤੋਂ ਰਜਿਸਟ੍ਰੇਸ਼ਨ ਸਟਾਰਟ ਹੋ ਚੁੱਕੀ ਹੈ। ਤੇ ਜਦੋਂ ਤੁਸੀਂ ਇੱਥੇ ਕਲਿੱਕ ਕੀਤਾ, ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਗਿਆ। ਇੱਥੇ ਤੁਸੀਂ ਸਾਰੀ ਇਨਸਟਰਕਸ਼ਨ ਪੜ੍ਹ ਲਿਓ ਐਂਡ ਸਾਰਾ ਕੁਝ ਪੜ੍ਹਨ ਤੋਂ ਬਾਅਦ ਇੱਥੇ ਆ ਜਾਏਗਾ ਜੀ ਲੌਗਇਨ ਜਾਂ ਫਿਰ ਰਜਿਸਟ੍ਰੇਸ਼ਨ। ਆਪਾਂ ਰਜਿਸਟ੍ਰੇਸ਼ਨ ਕਰਨੀ ਹੈ। ਸੋ ਜਦੋਂ ਤੁਸੀਂ ਰਜਿਸਟ੍ਰੇਸ਼ਨ ਤੇ ਕਲਿੱਕ ਕਰਦੇ ਹੋ, ਇੱਥੇ ਤੁਹਾਡੇ ਤੋਂ ਕੀ ਪੁੱਛਿਆ ਜਾਏਗਾ ਜੀ? ਨਿਊ ਐਪਲੀਕੈਂਟ। ਫਿਰ ਇੱਥੇ ਰਜਿਸਟਰ ਹੇਅਰ ਤੇ ਕਲਿੱਕ ਕਰਤਾ। ਇੱਥੇ ਤੁਸੀਂ ਆਪਦਾ ਨਾਮ ਫਿਲ ਕਰ ਦਿਓ, ਮੋਬਾਈਲ ਨੰਬਰ ਫਿਲ ਕਰ ਦਿਓ, ਈਮੇਲ ਆਈਡੀ ਫਿਲ ਕਰ ਦਿਓ ਐਂਡ ਇੱਥੇ ਜਿਹੜਾ ਵੀ ਪਾਸਵਰਡ ਹੋਏਗਾ ਜੀ, ਪਾਸਵਰਡ ਫਿਲ ਕਰਨ ਤੋਂ ਬਾਅਦ ਇੱਥੇ ਕਰ ਦਿਓ "I have read and agreed". ਇਸ ਤੋਂ ਬਾਅਦ ਕੰਟੀਨਿਊ ਤੇ ਜਦੋਂ ਤੁਸੀਂ ਕਲਿੱਕ ਕਰਦੇ ਹੋ, ਉੱਥੇ ਤੁਹਾਡੇ ਤੋਂ OTP ਪੁੱਛਿਆ ਜਾਏਗਾ। ਇੱਕ OTP ਤੁਹਾਡੇ ਮੋਬਾਈਲ ਫੋਨ ਤੇ ਆਏਗਾ, ਦੂਜਾ OTP ਤੁਹਾਡੀ ਈਮੇਲ ਤੇ ਆਏਗਾ। ਤੇ ਈਮੇਲ ਵਿੱਚ ਪਤਾ ਤੁਸੀਂ ਕਿੱਥੇ ਜਾਣਾ ਆ? ਜਦੋਂ ਤੁਸੀਂ ਜੀਮੇਲ ਨੂੰ ਓਪਨ ਕਰ ਲਿਆ, ਜੀਮੇਲ ਨੂੰ ਓਪਨ ਕਰਨ ਤੋਂ ਬਾਅਦ ਇੱਥੇ ਇੱਕ ਸਪੈਮ ਫੋਲਡਰ ਹੁੰਦਾ ਆ, ਜਿਵੇਂ ਕੈਟਾਗਰੀਜ਼ ਲਿਖਿਆ ਸੀ ਨਾ। ਤੇ ਜਦੋਂ ਤੁਸੀਂ ਮੋਰ ਤੇ ਕਲਿੱਕ ਕਰਦੇ ਹੋ, ਮੋਰ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਸਪੈਮ ਫੋਲਡਰ ਦੇ ਵਿੱਚ ਵੀ ਇੱਕ OTP ਆਇਆ ਹੋਣਾ, ਕਿਉਂਕਿ ਕਈ ਵਾਰ ਤੁਸੀਂ ਵੈਸੇ ਚੈੱਕ ਕਰਦੇ ਰਹੋਗੇ, ਤੁਹਾਡੇ ਈਮੇਲ ਤੇ OTP ਨਹੀਂ ਆਊਗਾ, ਬਟ ਜਦੋਂ ਤੁਸੀਂ ਸਪੈਮ ਫੋਲਡਰ ਚੈੱਕ ਕਰੋਗੇ ਨਾ, ਇੱਥੇ ਕੁਝ ਇਸ ਤਰ੍ਹਾਂ ਦਾ ਜਿਹੜਾ OTP ਹੈਗਾ ਜੀ, ਉਹ ਤੁਹਾਨੂੰ ਵੇਖਣ ਨੂੰ ਮਿਲ ਜਾਏਗਾ। ਤੁਸੀਂ ਵੇਖ ਸਕਦੇ ਹੋ, ਇੱਥੇ ਲਿਖਿਆ ਵੀ ਹੋਇਆ ਕਿ ਤੁਸੀਂ ਆਪਦਾ ਤੁਹਾਡਾ ਨਾਮ ਲਿਖਿਆ ਹੋਣਾ ਆ, ਕਿ ਆਪਦਾ OTP fill ਕਰਨ ਤੋਂ ਬਾਅਦ ਤੁਸੀਂ ਰਜਿਸਟ੍ਰੇਸ਼ਨ ਨੂੰ ਕੰਟੀਨਿਊ ਕਰ ਸਕਦੇ ਹੋ। ਜਦੋਂ ਤੁਸੀਂ ਸਾਰਾ ਕੁਝ ਫਿਲ ਕਰ ਦਿੱਤਾ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਇੱਕ ਹੋਰ ਈਮੇਲ ਦੇ ਉੱਤੇ ਆ ਜਾਏਗਾ ਕਿ ਤੁਸੀਂ ਆਪਦਾ ਜਿਹੜਾ ਰਜਿਸਟ੍ਰੇਸ਼ਨ ਪੋਰਟਲ ਹੈਗਾ ਆ, ਉਹਦੇ ਤੇ ਰਜਿਸਟ੍ਰੇਸ਼ਨ ਕਰ ਲਈ ਹੈ। ਹੁਣ ਉਸ ਤੋਂ ਬਾਅਦ ਜਿਹੜੀ ਈਮੇਲ ਆਈਡੀ ਤੁਸੀਂ ਉੱਥੇ ਫਿਲ ਕੀਤੀ ਸੀਗੀ, ਜਿਹੜੀ ਈਮੇਲ ਆਈਡੀ ਤੁਸੀਂ ਇੱਥੇ ਫਿਲ ਕੀਤੀ ਸੀਗੀ ਤੇ ਜਿਹੜਾ ਪਾਸਵਰਡ ਇੱਥੇ ਫਿਲ ਕੀਤਾ ਸੀਗਾ, ਸੇਮ ਆਈਡੀ ਪਾਸਵਰਡ ਫਿਲ ਕਰਨ ਤੋਂ ਬਾਅਦ ਤੁਸੀਂ ਉੱਥੇ ਕਰ ਲਿਓ ਲੌਗਇਨ। ਇੱਥੇ ਜਦੋਂ ਤੁਸੀਂ ਲੌਗਇਨ ਕਰਦੇ ਹੋ, ਜਿਵੇਂ ਕਿ ਮੈਂ ਆਪਦਾ ਪਹਿਲਾਂ ਤੋਂ ਹੀ ਨਾਮ ਭਰ ਲੈਣਾ ਆ, ਇੱਥੇ ਜਦੋਂ ਪਾਸਵਰਡ ਫਿਲ ਕਰੂੰਗਾ, ਪਾਸਵਰਡ ਫਿਲ ਕਰਨ ਤੋਂ ਬਾਅਦ ਜਦੋਂ ਤੁਸੀਂ TGT ਤੇ ਕਲਿੱਕ ਕਰ ਦਿੰਦੇ ਹੋ, ਤੁਹਾਡੇ ਤੋਂ ਇੱਥੇ ਸਟਰੀਮ ਪੁੱਛੀ ਜਾਏਗੀ ਕਿ ਸਟਰੀਮ ਕਿਹੜੀ ਹੈਗੀ ਆ। ਜਦੋਂ ਤੁਸੀਂ ਇੱਥੇ ਕਲਿੱਕ ਕਰਦੇ ਹੋ, ਕਾਫੀ ਸਾਰੇ ਸਬਜੈਕਟ ਵੇਖਣ ਨੂੰ ਮਿਲ ਜਾਣਗੇ: ਹਿੰਦੀ, English, math, physical education, SST, Sanskrit. ਜੋ ਵੀ ਤੁਹਾਡੀ ਐਲੀਜੀਬਿਲਟੀ ਬਣਦੀ ਹੈ, ਤੁਸੀਂ ਉਸ ਅਕੋਰਡਿੰਗ ਇੱਥੇ ਫਿਲ ਕਰਦੇ ਹੋ। ਉਸ ਤੋਂ ਬਾਅਦ ਤੁਸੀਂ ਆਪਦਾ ਪੂਰਾ ਨਾਮ ਫਿਲ ਕਰਨਾ ਆ, ਮੋਬਾਈਲ ਨੰਬਰ ਫਿਲ ਕਰ ਦਿਓ, ਫਾਦਰ ਨੇਮ ਫਿਲ ਕਰ ਦਿਓ, ਮਦਰ ਨੇਮ, ਅਦਰ ਅਲਟਰਨੇਟ ਜਿਹੜਾ ਫੋਨ ਨੰਬਰ ਹੈਗਾ, ਇਹ ਤੁਸੀਂ ਭਾਵੇਂ ਨਾ ਫਿਲ ਕਰਿਓ, ਕੋਈ ਚੱਕਰ ਨਹੀਂ। ਮੈਰਿਟਲ ਸਟੇਟਸ ਜਿਵੇਂ ਕਿ ਸਿੰਗਲ ਹੈਗਾ ਤੇ ਮੈਂ ਇੱਥੇ ਸਿੰਗਲ ਤੇ ਟਿਕ ਕਰਤਾ ਜਾਂ ਅਨਮੈਰਿਡ ਜਾਂ ਫਿਰ ਸਿੰਗਲ। ਸੋ ਇਸ ਤੋਂ ਬਾਅਦ ਤੁਸੀਂ ਥੱਲੇ ਸਕਰੋਲ ਕਰੋਗੇ। ਸੋ ਜਦੋਂ ਤੁਸੀਂ ਥੱਲੇ ਸਕਰੋਲ ਕੀਤਾ, ਇੱਥੇ ਤੁਹਾਡੇ ਤੋਂ ਤੁਹਾਡਾ ਜੈਂਡਰ, ਤੁਹਾਡੀ ਨੈਸ਼ਨੈਲਿਟੀ, ਤੁਹਾਡਾ ਆਧਾਰ number, category, are you army spouse, ਤੁਹਾਡੀ ਡੇਟ ਆਫ ਬਰਥ, ਇਹ ਸਾਰੀਆਂ ਚੀਜ਼ਾਂ ਤੁਸੀਂ ਫਿਲ ਕਰ ਦੇਣੀਆਂ ਨੇ। ਫਿਰ ਇੱਥੇ ਤੁਹਾਡੇ ਤੋਂ ਪੁੱਛਿਆ ਜਾਏਗਾ ਵਰਕ ਐਕਸਪੀਰੀਅੰਸ। ਮੇਰਾ ਤਾਂ ਨਹੀਂ ਹੈਗਾ, ਮੈਂ ਇੱਥੇ ਨੋ ਕਰਤਾ ਆ। ਉਸ ਤੋਂ ਬਾਅਦ ਜਿਹੜਾ ਵੀ ਇਹਨਾਂ ਵੱਲੋਂ ਐਡਰੈਸ ਵਗੈਰਾ ਪੁੱਛਿਆ ਗਿਆ, ਜਿਵੇਂ ਕਿ ਕੋਰਸਪੋਂਡੈਂਸ, ਮੈਂ ਇੱਥੇ ਜਿਹੜੀ ਡਿਟੇਲ ਭਰਨੀ ਸੀਗੀ, ਉਹ ਮੈਂ ਇੱਥੇ ਫਿਲ ਕਰ ਦਿੱਤੀ ਹੈ। ਮੈਂ ਇੱਥੇ ਟਿਕ ਕਰਤੀ ਹੈ ਕਿ ਮੇਰਾ ਪਰਮਾਨੈਂਟ ਐਡਰੈਸ ਹੀ ਮੇਰਾ ਕੋਰਸਪੋਂਡੈਂਸ ਐਡਰੈਸ ਹੈ। ਸੋ ਜਦੋਂ ਆਪਾਂ ਇਹ ਸਾਰੀਆਂ ਚੀਜ਼ਾਂ ਕਲਿੱਕ ਕਰਤੀਆਂ, ਉਸ ਤੋਂ ਬਾਅਦ ਤੁਹਾਡੇ ਤੋਂ ਪੁੱਛਿਆ ਜਾਏਗਾ ਕਿ ਤੁਸੀਂ ਐਗਜ਼ਾਮ ਦੇਣ ਕਿੱਥੇ ਜਾਣਾ ਆ। ਸੋ ਮੈਂ ਇੱਥੇ ਤਿੰਨ ਆਪਸ਼ਨਾਂ ਚੂਜ਼ ਕੀਤੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ proficiency in teaching in English medium, ਫਿਰ ਮੈਂ ਇੱਥੇ ਯੈਸ ਕਰਤਾ ਆ। ਹਿੰਦੀ ਮੀਡੀਅਮ ਦੇ ਵਿੱਚ ਵੀ ਇੱਥੇ ਯੈਸ ਕਰਤਾ। ਸੀਟੈਟ ਟੈਟ ਪਾਸ ਕੀਤਾ ਹੋਇਆ, ਇੱਥੇ ਪਾਸ ਕਰਤਾ ਆ। ਨੌਲੇਜ ਆਫ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਵੀ ਮੈਂ ਇੱਥੇ ਸਾਰਾ ਕੁਝ ਟਿਕ ਕਰਤਾ ਆ। ਨੈਕਸਟ ਪੇਜ ਤੇ ਉੱਤੇ ਤੁਸੀਂ ਕੀ ਕਰਨਾ ਆ? 10ਵੀਂ, 12ਵੀਂ, graduation, post graduation, professional qualification ਦੀ ਜਿਹੜੀ ਵੀ ਡਿਟੇਲ ਹੈਗੀ ਆ ਜੀ, ਉਹ ਫਿਲ ਕਰਨੀ ਆ। ਸੋ ਇੱਥੇ ਮੈਂ ਜਿਵੇਂ ਕਿ ਜਿਹੜੇ ਵੀ ਸਬਜੈਕਟ ਮੈਂ ਪੜ੍ਹੇ ਹੋਏ ਆ, ਉਹ ਸਾਰੀਆਂ ਚੀਜ਼ਾਂ ਮੈਂ ਇੱਥੇ ਫਿਲ ਕਰ ਦੂੰਗਾ। ਸੋ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਕਾਲਜ ਦੀ ਸਾਰੀ ਜਾਣਕਾਰੀ ਫਿਲ ਕਰਨ ਤੋਂ ਬਾਅਦ ਤੁਸੀਂ ਸੇਵ ਐਂਡ ਪ੍ਰੋਸੀਡ ਤੇ ਕਲਿੱਕ ਕਰ ਦੇਣਾ ਹੈ। ਐਂਡ ਇੱਥੇ ਤੁਹਾਨੂੰ 10ਵੀਂ, 12ਵੀਂ, ਗ੍ਰੈਜੂਏਸ਼ਨ, ਬੀਐਡ, ਇਹ ਸਾਰੀਆਂ ਡਿਟੇਲ ਭਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈਗੀਆਂ ਨੇ ਜੀ। ਸੇਵ ਐਂਡ ਪ੍ਰੋਸੀਡ ਕਰਨ ਤੋਂ ਬਾਅਦ ਤੁਹਾਨੂੰ ਅਪਲੋਡ ਫੋਟੋ ਅਤੇ ਅਪਲੋਡ ਸਿਗਨੇਚਰ, ਉਸ ਤੋਂ ਬਾਅਦ ਇੱਕ ਤੁਸੀਂ 10ਵੀਂ ਕਲਾਸ ਦਾ ਸਰਟੀਫਿਕੇਟ ਜਾਂ ਫਿਰ ਬਰਥ ਸਰਟੀਫਿਕੇਟ ਅਪਲੋਡ ਕਰਨਾ ਆ। ਸੋ ਇੱਥੇ ਮੈਂ ਸਭ ਤੋਂ ਪਹਿਲਾਂ ਆਪਦੀ ਫੋਟੋ ਅਪਲੋਡ ਕਰੂੰਗਾ, ਫਿਰ ਸਿਗਨੇਚਰ ਤੇ ਉਸ ਤੋਂ ਬਾਅਦ 10ਵੀਂ ਦਾ ਸਰਟੀਫਿਕੇਟ। ਆਪਦੀ ਫੋਟੋ ਐਂਡ ਸਿਗਨੇਚਰ ਅਪਲੋਡ ਕਰਤੇ ਆ। ਇਸ ਤੋਂ ਬਾਅਦ ਮੈਂ ਆਪਦਾ 10ਵੀਂ ਦਾ ਸਰਟੀਫਿਕੇਟ ਜਿਹੜਾ ਹੈਗਾ ਜੀ, ਜੋ ਕਿ ਮੈਂ ਆਲਰੇਡੀ ਡਾਊਨਲੋਡ ਕੀਤਾ ਹੋਇਆ, ਉਹਨੂੰ ਮੈਂ ਅਪਲੋਡ ਕਰ ਦੂੰਗਾ। ਸੋ ਇੱਥੇ ਤੁਸੀਂ ਵੇਖ ਸਕਦੇ ਹੋ, ਜਦੋਂ ਮੈਂ ਇਹਨੂੰ ਇੱਥੇ ਅਪਲੋਡ ਕੀਤਾ ਤੇ ਇੱਥੇ ਆ ਗਿਆ "I have read", ਵੀ ਮੈਂ ਸਾਰਾ ਕੁਝ ਪੜ੍ਹ ਚੁੱਕਿਆ ਹਾਂ, ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਇਸ ਤੋਂ ਬਾਅਦ ਮੈਂ ਇੱਥੇ ਸਬਮਿਟ ਤੇ ਕਲਿੱਕ ਕਰ ਦੂੰਗਾ। ਇਸ ਤੋਂ ਬਾਅਦ ਤੁਸੀਂ ਸਬਮਿਟ ਕਰ ਦਿਓ ਐਂਡ ਜਦੋਂ ਵੀ ਤੁਸੀਂ ਆਨਲਾਈਨ ਫੀਸ ਦੀ ਪੇਮੈਂਟ ਕਰ ਦੋਗੇ, ਤੁਹਾਡਾ ਐਪਲੀਕੇਸ਼ਨ ਫਾਰਮ ਪ੍ਰਿੰਟ ਹੋਣ ਦੇ ਲਈ ਰੈਡੀ ਹੋ ਜਾਏਗਾ। ਸੋ ਇਹ ਸਾਰਾ ਪ੍ਰੋਸੈਸ ਸੀਗਾ ਜੀ, ਕਾਫੀ ਛੋਟਾ ਪ੍ਰੋਸੈਸ ਸੀ। ਹੋਪ ਸੋ ਤੁਹਾਨੂੰ ਸਾਰੀਆਂ ਗੱਲਾਂ ਸਮਝ ਲੱਗ ਗਈਆਂ ਹੋਣਗੀਆਂ। ਬਾਕੀ ਸਾਰੇ ਕਾਲਮ ਸੌਖੇ ਹੁੰਦੇ ਆ, ਤੁਸੀਂ ਆਪ ਵੀ ਇਸ ਫਾਰਮ ਨੂੰ ਫਿਲ ਕਰ ਸਕਦੇ ਹੋ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much for watching. God bless you all.